ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਸਾਨੂੰ ਲੱਗ ਰਿਹਾ ਸੀ ਅੱਜ ਬੜੇ ਦਿਨਾਂ ਬਾਅਦ ਵਲੌਗ ਬਣਾ ਰਹੇ ਹਾਂ।
ਹਾਂ।
ਵੈਸੇ ਤਾਂ ਇੱਕ ਦਿਨ ਦਾ ਗੈਪ ਪਿਆ ਵਾ, ਪਰ ਅਸੀਂ 2-3 ਦਿਨਾਂ ਤੋਂ ਸ਼ੂਟ ਨਹੀਂ ਕਰ ਰਹੇ ਹੈਗੇ ਵਲੌਗ। ਪਿੰਡ ਤੋਂ ਅਸੀਂ ਵਾਪਸ ਆ ਗਏ ਸੀ ਤੇ ਸ਼ਿੱਪੀ ਬਹੁਤ ਜ਼ਿਆਦਾ ਬਿਜ਼ੀ ਸੀ ਤੇ ਜਿਹਦੇ ਕਰਕੇ ਆਪਾਂ ਨੂੰ ਵਲੌਗ ਬਣਾਉਣ ਦਾ ਜਮਾ ਟਾਈਮ ਨਹੀਂ ਲੱਗਾ ਹੈਗਾ। ਔਰ ਉੱਪਰੋਂ ਮੇਰਾ ਤੁਹਾਨੂੰ ਪਤਾ ਹੀ ਸੀ ਕਿ ਮੇਰੇ ਹੱਥ ਵਾਲੀ ਪ੍ਰੋਬਲਮ ਜਿਹੜੀ ਆ ਉਹ ਚੱਲ ਰਹੀ ਆ, ਹਨਾ। ਕਈਆਂ ਦੇ ਕਮੈਂਟ ਆਏ ਸੀ ਕੈਲਸ਼ੀਅਮ ਦੀ ਕਮੀ ਆ, ਕਈਆਂ ਦੇ ਕਮੈਂਟ ਆਏ ਸੀ ਪਤਾ ਨਹੀਂ ਕੁਛ ਸੀ ਕੋਈ ਪ੍ਰੋਬਲਮ ਕਿ ਉਹ ਹੋ ਜਾਂਦੀ ਆ। ਤੇ ਜੇ ਕੈਲਸ਼ੀਅਮ ਦੀ ਕਮੀ ਹੁੰਦੀ ਤਾਂ ਫਿਰ ਬਾਡੀ ਦੇ ਹੋਰ ਕਿਸੇ ਪਾਰਟ ਤੇ ਵੀ ਹੋਣੀ ਚਾਹੀਦੀ ਹੈ ਨਾ ਸ਼ਿੱਪੀ, ਆਪਾਂ ਨੂੰ ਸਿੰਪਟਮ ਪਤਾ ਲੱਗ ਹੀ ਜਾਂਦੇ ਆ। ਤਾਂ ਇਹ ਜਿਹੜੀ ਦਰਦ ਆ ਨਾ, ਇਹ ਨਾ ਐ ਜਿਵੇਂ ਕਿਤੇ ਮੇਰਾ ਹੱਥ ਜਾਂ ਜ਼ੋਰ ਦੀ ਵੱਜਾ ਵਾ ਜਾਂ ਕਿਤੇ ਹਨਾ, ਪਰ ਮੈਨੂੰ ਨਹੀਂ ਪਤਾ ਲੱਗ ਰਿਹਾ ਕਿਉਂਕਿ ਜਦੋਂ ਮੈਂ ਇਦਾਂ ਇਦਾਂ ਇਹਨੂੰ ਥੱਲੇ ਰੱਖਦੀ ਆ ਤੇ ਭਾਰ ਨਹੀਂ ਪੈਂਦਾ ਹੱਥ ਦੇ ਉੱਤੇ। ਤੇ ਅੱਜ ਅਸੀਂ ਡਾਕਟਰ ਕੋਲ ਵੀ ਜਾਣਾ ਕਿਉਂਕਿ ਮੇਰੇ ਕੋਲ ਵੀ
ਤੁਹਾਨੂੰ ਦੇਖ ਕੇ ਹੱਸ ਰਹੀ ਹੈ ਨਾ।
ਇਹਨੂੰ ਮੈਂ ਬੋਲ ਰਹੀ ਹਾਂ, ਮੈਨੂੰ ਵੇਖ ਕੇ ਹੱਸੀ ਜਾ ਰਹੀ ਹੈ। IBADAT KAUR, IBADAT KAUR, IBADAT KAUR, ਸਤਿਨਾਮ ਵਾਹਿਗੁਰੂ, ਆਏ ਵਾਹਿਗੁਰੂ। ਤੇ ਡਾਕਟਰ ਕੋਲ ਵੀ ਜਾਣ ਦਾ ਟਾਈਮ ਨਹੀਂ ਮਿਲ ਰਿਹਾ ਹੈਗਾ ਕਿਉਂਕਿ ਜਦੋਂ ਜੇ ਸਵੇਰੇ ਥੋੜਾ ਆਪਾਂ ਲੇਟ ਹੋ ਜਾਂਦੇ ਆ ਹਨਾ, ਤੇ ਸ਼ਾਮ ਨੂੰ ਵੀ ਕੋਈ ਨਾ ਕੋਈ ਕੰਮ ਆਉਂਦਾ, ਕਿਉਂਕਿ ਤੁਹਾਨੂੰ ਮੈਂ ਪਤਾ ਹੀ ਸੀ, ਦੱਸਿਆ ਸੀ ਕਿ ਜਿਹੜੇ ਸਾਡੇ ਕੰਮ ਵਾਲੇ ਦੀਦੀ ਉਹ ਨਹੀਂ ਹੈਗੇ ਤੇ ਮੈਨੂੰ ਵੀ ਥੋੜਾ ਜਿਹਾ ਘਰ ਦਾ ਕੰਮ ਜ਼ਿਆਦਾ ਪੈਂਦਾ ਕਿਉਂਕਿ ਇਬਾਦਤ ਦੇ ਨਾਲ ਥੋੜਾ ਜ਼ਿਆਦਾ ਔਖਾ ਹੁੰਦਾ ਕਿਉਂਕਿ ਸ਼ਿੱਪੀ ਵੀ ਬਿਜ਼ੀ ਨੇ, ਜਿਹਦੇ ਕਰਕੇ ਟਾਈਮ ਨਹੀਂ ਮਿਲ ਪਾ ਰਿਹਾ ਹੈਗਾ। ਤੇ ਬਾਕੀ ਵਲੋਗ ਵੀ ਇਸੇ ਕਰਕੇ ਆਪਾਂ ਸ਼ੂਟ ਨਹੀਂ ਕਰ ਪਾ ਰਹੇ ਹੈਗੇ ਬਿਲਕੁਲ ਵੀ ਹਨਾ,
VLOGS ਦਾ ਤਾਂ ਦੋਸਤੋ ਇਦਾਂ ਹੈ ਕਿ ਜਿਵੇਂ ਮੰਨ ਲਓ ਬਿਜ਼ੀ ਬਹੁਤ ਜ਼ਿਆਦਾ ਹੋਏ ਪਿਆ, ਜਿਹੜੇ ਵੀਰ ਭੈਣਾਂ ਨੇ ਟਰਸਟ ਕਰਕੇ ਕੰਮ ਦਿੱਤਾ ਹੋਇਆ ਅਮਰੀਕਾ ਦੀ ਅਪਾਇੰਟਮੈਂਟਸ, ਕੈਨੇਡਾ ਦੇ ਵੀਜ਼ੇ, ਬਹੁਤ ਸ਼ੈਨਗਨ ਦਾ ਤਾਂ ਤੁਹਾਨੂੰ ਮੈਂ ਸਾਰਿਆਂ ਨੂੰ ਦੱਸ ਦੇਣਾ ਵੀ ਟੂਰਿਸਟ ਸੀਜ਼ਨ ਚੱਲ ਰਿਹਾ ਜੀ ਯੂਰਪ ਦਾ। ਸ਼ੈਨਗਨ ਵੀਜ਼ੇ ਜਿਹਨੇ ਲਵਾਣੇ ਨੇ, ਉਹ ਜ਼ਰੂਰੀ ਨਹੀਂ ਵੀ ਮੇਰੇ ਕੋਲੋਂ ਜਾਂ ਕਰਵਾਣੇ ਨੇ, ਮੈਨੂੰ ਦਿਓ ਕੰਮ, ਕੋਈ ਪ੍ਰੋਬਲਮ ਨਹੀਂ, ਮੈਂ ਤਾਂ ਪਹਿਲੇ ਹੀ ਬਹੁਤ ਬਿਜ਼ੀ ਹੋਇਆ ਪਿਆ। ਜਿਸ ਕਿਸੇ ਤੋਂ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ ਕੰਮ ਕਰਵਾ ਸਕਦੇ ਹੋ, ਲੇਕਿਨ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਟੂਰਿਸਟ ਸੀਜ਼ਨ ਚੱਲ ਰਿਹਾ ਪਿਓਰਲੀ, ਬਹੁਤ ਜ਼ਿਆਦਾ ਭਰ ਭਰ ਕੇ ਵੀਜ਼ੇ ਆ ਰਹੇ ਨੇ ਸ਼ੈਨਗਨ ਦੇ। ਸੋ ਅਸੀਂ ਵੀ ਉੱਧਰ ਹੀ ਲੱਗੇ ਹੋਏ ਹਾਂ, ਬਿਜ਼ੀ ਹਾਂ, ਸਾਰਾ ਦਿਨ ਉੱਧਰ ਹੀ ਮੈਂ ਰਹਿ ਜਾਂਦਾ ਹਨਾ, ਥੱਕ ਵੀ ਜਾਂਦਾ। ਹੁਣ ਇਸ ਟਾਈਮ ਮੈਂ ਆਇਆ ਵੀ ਚਾਹ ਚੂਹ ਪੀ ਲਈ, ਮੈਂ ਕਿਰਨ ਕੋਲ ਆਰਾਮ ਨਾਲ ਚੇਂਜ ਚੂੰਜ ਕਰਕੇ ਆਰਾਮ ਨਾਲ ਬੈਠੋ। ਮੀਟਿੰਗਸ ਵੀ ਹੋ ਜਾਂਦੀਆਂ ਨੇ, ਕੋਈ ਵੀਰ ਭੈਣ ਦੂਰੋਂ ਆਉਂਦੇ ਨੇ, ਕੋਈ ਜੰਮੂ ਤੋਂ ਵੀ ਮਿਲਣ ਆ ਰਹੇ ਨੇ, ਕੋਈ ਗੁਰਦਾਸਪੁਰ ਤੋਂ ਆ ਰਹੇ ਨੇ, ਕੋਈ ਇੱਧਰੋਂ ਜਮਨਾ ਨਗਰ ਤੋਂ, ਮਤਲਬ ਦੂਰੋਂ ਦੂਰੋਂ ਆਉਂਦੇ ਨੇ ਹਨਾ, ਤੇ ਉਹਨਾਂ ਨੂੰ ਵੀ ਟਾਈਮ ਦੇਣਾ ਪੈਂਦਾ ਬਕਾਇਦਾ। ਤੇ ਉਹ ਵਲੋਗਿੰਗ ਵਾਲਾ ਥੋੜ੍ਹਾ ਜਿਹਾ ਸਫਰ ਕਰ ਰਿਹਾ ਹੈਗਾ ਤੇ ਓਬਵੀਅਸਲੀ ਘਰ ਹੈਗੇ ਆ, ਕਿਤੇ ਟੂਰ ਵੀ ਨਹੀਂ ਬਣ ਰਿਹਾ ਸਾਡਾ ਜਾਣ ਦਾ ਵੀ ਕਿਤੇ ਜਾ ਕੇ ਆਪਾਂ ਤੁਹਾਨੂੰ ਕੋਈ ਹਨਾ ਐਕਸਪਲੋਰ ਕਰਵਾਈ ਕੋਈ ਜਗ੍ਹਾ।
ਕਿਉਂਕਿ ਕੰਮ ਆ, ਕੰਮ ਵੀ ਜ਼ਰੂਰੀ ਆ। ਔਰ ਇਬਾਦਤ ਦਾ ਜਿਹੜਾ ਅਸੀਂ ਸੋਚਿਆ ਕਿ ਗਰਮੀਆਂ 'ਚ ਇਹਨੂੰ ਨਹੀਂ ਕਿਤੇ ਬਾਹਰ ਅੰਦਰ ਲੈ ਕੇ ਜਾਣਾ, ਉਹ ਵੀ ਬਹੁਤ ਜ਼ਰੂਰੀ ਆ। ਪਰ ਕੀ ਕਰੀਏ, ਘਰ ਸਾਡੇ ਕੋਲ ਵੀ ਰਿਹਾ ਜਾਂਦਾ। ਸਾਨੂੰ ਪੁੱਛ ਕੇ ਵੇਖੋ ਅਸੀਂ ਕਿਵੇਂ ਘਰ ਰਹਿ ਰਹੇ ਆ। ਤੇ ਕਿਉਂਕਿ ਅਸੀਂ ਵੀ ਘੁੰਮਣ ਦੇ ਸ਼ੌਕੀਨ ਬਹੁਤ ਜ਼ਿਆਦਾ ਵਾ ਤੇ ਇਸ ਕਰਕੇ ਸਾਡੇ ਕੋਲ ਵੀ ਟਾਈਮ ਨਹੀਂ ਮਿਲ ਪਾ ਰਿਹਾ, ਬਟ ਕੋਈ ਗੱਲ ਨਹੀਂ, ਜ਼ਰੂਰੀ ਹੈ ਘਰੇ ਰਹਿਣਾ ਵੀ, ਕਿਉਂਕਿ ਕੰਮ ਕਰਨਾ ਬਹੁਤ ਜ਼ਰੂਰੀ ਹੈ।
ਕੰਮ ਨਹੀਂ ਕਰਾਂਗੇ ਤਾਂ ਘੁੰਮਣ ਜੋਗੇ ਵੀ ਨਹੀਂ ਰਹਾਂਗੇ।
ਘੁੰਮਣ ਜੋਗੇ ਵੀ ਨਹੀਂ ਰਵਾਂਗੇ, ਸਹੀ ਗੱਲ ਆ।
ਸਹੀ ਗੱਲ ਹੈ। ਹੈਂ ਬਾਬੂ, ਬਾਬੂ ਕਿੱਥੇ ਜਾਣਾ ਘੁੰਮਣ? ਦੱਸੋ, ਦੱਸੋ ਪਾਪਾ ਨੂੰ ਦੱਸੋ ਕਿੱਥੇ ਜਾਣਾ ਘੁੰਮਣ, ਕਿੱਥੇ ਜਾਣਾ ਹੈ? ਦੱਸ ਦੋ।
ਬਾਰਿਸ਼ ਪੈ ਰਹੀ ਬਹੁਤ ਬਹੁਤ ਤੇਜ਼।
ਬਾਹਰ ਬਹੁਤ ਜ਼ਿਆਦਾ ਮੀਂਹ ਪੈਣ ਲੱਗ ਗਿਆ ਔਰ ਇਹ ਮੀਂਹ ਹੈਗਾ ਜਿਹੜਾ ਇਹ ਗਲਤ ਟਾਈਮ ਤੇ ਪੈ ਰਿਹਾ, ਕਿਉਂਕਿ ਇਹ ਸਹੀ ਸਮਾਂ ਨਹੀਂ ਗਾ। ਵਿਚਾਰੇ ਕਿਸਾਨਾਂ ਦਾ ਨੁਕਸਾਨ ਹੋ ਜਾਣਾ ਹੈ, ਫਸਲਾਂ ਵਾਲੇ, ਆਪਣੀ ਵੀ ਕਣਕ ਵੱਢਣ ਵਾਲੀ ਪਈ ਹੈ।
ਫਸਲਾਂ। ਇਹ ਪਤਾ ਨਹੀਂ, ਮੈਂ ਇੱਕ ਚੀਜ਼ ਨੋਟ ਕੀਤੀ ਸੀ ਵੀ ਹੁਣ ਦੀ ਨਹੀਂ, ਜਦੋਂ ਮੈਂ ਘਰ ਹੀ ਹੁੰਦੀ, ਆਪਣੇ ਪਿੰਡ ਹੁੰਦੀ ਸੀ, ਉਦੋਂ ਤੋਂ ਹੀ ਨੋਟ ਕਰਦੀ ਆ। ਵੇਖ ਲਓ, ਉਦੋਂ ਨਾ ਇਹ ਜਿਹੜੇ ਬਾਰਿਸ਼ਾਂ ਨਹੀਂ ਪੈਂਦੀਆਂ, ਜਦੋਂ ਕਣਕਾਂ ਵੱਢਣ ਦਾ ਟਾਈਮ ਆਉਂਦਾ ਨਾ, ਬਾਰਿਸ਼ਾਂ ਉਦੋਂ ਹੀ ਪੈਂਦੀਆਂ। ਪਤਾ ਨਹੀਂ ਕਿਉਂ, ਰੱਬ ਵੱਲੋਂ ਹੀ ਹਨਾ, ਰੱਬ ਕਿਉਂ ਕਿਸਾਨਾਂ ਨਾਲ ਇਦਾਂ ਕਈ ਵਾਰੀ ਕਰ ਜਾਂਦਾ ਕਿ ਹਨਾ, ਮੈਨੂੰ ਸਮਝ ਨਹੀਂ ਆਈ ਇਸ ਚੀਜ਼ ਦੀ ਮੈਂ, ਪਰ ਇਹਨੂੰ ਨੋਟ ਕੀਤਾ ਕਿ ਜਦੋਂ ਕਣਕ ਵੱਢਣ ਵਾਲੀ ਹੁੰਦੀ ਹੈ ਨਾ, ਉਸ ਤੋਂ ਹਫਤਾ 2 ਹਫ਼ਤੇ ਪਹਿਲਾਂ ਮੀਂਹ ਪੈਣਾ ਹੀ ਪੈਣਾ ਹੁੰਦਾ। ਇਹ ਨਹੀਂ ਵੀ ਥੋੜਾ ਚਿਰ ਪਹਿਲਾਂ ਪੈ ਜਾਏ, ਜਦੋਂ ਪੱਕਣ ਤੋਂ ਪਹਿਲਾਂ ਪੈ ਜਾਏ ਤਾਂ ਵੀ ਹਨਾ ਕੋਈ ਗੱਲ ਨਹੀਂ, ਪਰ ਜਦੋਂ ਕਣਕਾਂ ਪੱਕ ਜਾਂਦੀਆਂ ਨਾ ਜਦੋਂ ਹਾਂ,
ਸੀਜ਼ਨ ਹੈ ਨਾ, ਕਿਉਂਕਿ ਇਸ ਟਾਈਮ ਨਾ ਗਰਮੀ ਪੈਣੀ ਸ਼ੁਰੂ ਹੋ ਜਾਂਦੀ ਹੈ। ਗਰਮੀ ਪੈਣ ਦੇ ਨਾਲ ਨਾਲ ਇਵੈਪੋਰੇਸ਼ਨ ਹੁੰਦੀ ਹੈ, ਬਾਰਿਸ਼ਾਂ ਸ਼ੁਰੂ ਹੋ ਜਾਂਦੀਆਂ ਨੇ। ਤੇ ਜੂਨ, ਜੁਲਾਈ ਦੇ, ਅਗਸਤ ਦੇ ਵਿੱਚ ਤਾਂ ਵੈਸੇ ਹੀ, ਮਤਲਬ ਇਹਨਾਂ ਦਿਨਾਂ 'ਚ ਵੈਸੇ ਬਾਰਿਸ਼ਾਂ ਦਾ, ਇਹ ਵੈਸੇ ਅਰਲੀ ਨੇ, ਬਾਰਿਸ਼ ਦਾ ਇਹ ਕੋਈ ਸੀਨ ਨਹੀਂ ਗਾ ਇਸ ਟਾਈਮ ਤਾਂ ਵੈਸੇ ਇਹ ਗਰਮੀ ਵਾਲਾ ਮੀਂਹ ਹੈ, ਇਹ ਟਾਈਮ ਨਹੀਂ ਆ, ਪਰ ਹੁਣ ਚਲੋ ਹੈ ਸਲੋ ਹੈਗਾ।
ਇਹ ਗਰਮੀ ਵਾਲਾ ਮੀਂਹ ਪੈ ਰਿਹਾ ਬਾਹਰ,
ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿਹਦੇ ਕਿਹਦੇ ਇਲਾਕੇ ਵਿੱਚ, ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਮੀਂਹ ਪਿਆ, ਉਹ ਜ਼ਰੂਰ ਦੱਸਿਓ ਵੀ ਅੱਜ ਮੀਂਹ ਪਿਆ।
ਕਾਲਾ ਮੀਂਹ ਕਹਿੰਦੇ ਨੇ ਇਦਾਂ।
ਕਾਣਾ ਮੀਂਹ ਕਹਿੰਦੇ, ਧੁੱਪ ਵੀ ਚੜੀ ਹੋਈ ਥੋੜੀ ਥੋੜੀ ਹੈ ਨਾ, ਪਰ ਇਹ ਚੱਕਰ ਹੈ ਕਿ ਇਹ ਫਸਲਾਂ ਨੂੰ ਖਰਾਬ ਕਰੇਗਾ, ਹੋਰ ਤਾਂ ਕੁਝ ਨਹੀਂ।
ਹਾਂ,
ਦਾਣਾ ਕਾਲਾ ਹੋ ਸਕਦਾ ਹੈ, ਤੂੜੀ ਜਿਨ੍ਹਾਂ ਨੇ ਬਣਾਉਣੀ ਹੈ, ਛਿੱਟਾ ਗਿਰ ਸਕਦਾ ਹੈ, ਬੜਾ ਨੁਕਸਾਨ ਵਾਲਾ ਕੰਮ ਹੈ।
ਔਰ ਦੂਜਾ ਜਿਹੜਾ ਦੁਬਈ ਦੇ ਵਿੱਚ ਉਹ ਹੋਇਆ, ਉਹ ਵੀ ਮਹਾਰਾਜ।
ਹਾਂ, ਦੁਬਈ ਵਾਲਾ ਤਾਂ ਤੁਸੀਂ ਸੁਣੋ। ਦੁਬਈ ਦੇ ਵਿੱਚ ਦੋਸਤੋ ਜਿਹੜੇ ਵੀ ਇਸ ਟਾਈਮ ਟੂਰਿਸਟ ਜਾ ਰਹੇ ਨੇ, ਥੋੜਾ ਰੁਕ ਜਾਓ, ਨਾ ਜਾਇਓ, ਕਿਉਂਕਿ ਦੁਬਈ ਇੱਕ ਬੜੀ ਵਧੀਆ ਸਿਟੀ ਤਾਂ ਬਣਾ ਲਈ ਉਹਨਾਂ, ਲੇਕਿਨ ਉਹਨਾਂ ਨੇ ਕਦੇ ਨਹੀਂ ਸੋਚਿਆ ਸੀ ਵੀ ਅਸੀਂ ਇੰਨਾ ਸੋਹਣਾ ਸ਼ਹਿਰ ਬਣਾ ਰਹੇ ਹਾਂ ਵੀ ਕਦੇ ਇੱਥੇ ਕੁਦਰਤੀ ਆਫਤ ਜਿਵੇਂ ਕਿ ਹੜ੍ਹ ਵਰਗੀ ਸੰਭਾਵਨਾ ਵੀ ਬਣ ਸਕਦੀ। ਵੈਸੇ ਸੁਨਾਮੀ ਕਰਕੇ ਤਾਂ ਉਹਨਾਂ ਨੇ ਹਰੇਕ, ਕਿਉਂਕਿ ਜਿਹੜੇ ਸਮੁੰਦਰੀ ਏਰੀਆ ਹੁੰਦੇ ਨੇ ਉੱਥੇ ਤਾਂ ਲੋਕਾਂ ਨੇ ਉਹ ਬਣਾਇਆ ਹੁੰਦਾ ਸਿਸਟਮ ਜਿਹਾ ਵੀ ਸਿਸਟਮ, ਬਟ ਮੈਨੂੰ ਨਹੀਂ ਲੱਗਦਾ ਦੁਬਈ ਦੇ ਵਿੱਚ ਕਦੇ ਸੁਨਾਮੀ ਆਈ ਹੋਣੀ। ਬਟ ਫਿਰ ਵੀ ਉਹਨਾਂ ਨੇ ਜਿਹੜੀ ਸੀਡਸ ਨਾਲ ਕਰਦੇ ਨੇ ਨਾ, ਰੇਨ ਸੀਡਸ ਹੁੰਦੇ ਨੇ ਕੁਝ, ਬੱਦਲਾਂ ਦੇ ਵਿੱਚ ਜਾ ਕੇ ਕੁਝ ਕੈਮੀਕਲ ਜਾਂ ਛਿੜਕਦੇ ਨੇ ਆਰਟੀਫੀਸ਼ੀਅਲ ਰੇਨ ਵਾਸਤੇ, ਉਹ ਕਰਦੇ ਰਹਿੰਦੇ ਨੇ ਵੀ ਮੀਂਹ ਪੈ ਜੇ ਹਨਾ।
ਆਰਟੀਫਿਸ਼ਲ ਰੇਨ ਜਿਹੜੇ।
ਪਰ ਕੁਦਰਤ ਨਾਲ ਖਿਲਵਾੜ ਵੀ ਤਾਂ ਇੱਕ ਬਹੁਤ ਵੱਡੀ ਚੀਜ਼ ਹੈ ਨਾ, ਇੱਕ ਕੁਦਰਤੀ ਆਫਤ ਹੈ ਜਦੋਂ ਉੱਥੇ ਬਾਏ ਪਲੇਨ ਨਾਲ ਜਾ ਕੇ ਕੁਝ ਰੇਨ ਸੀਡਸ, ਕੁਝ ਹੈਗੀ ਉਹਨਾਂ ਦੀ ਟੈਕਨੋਲੋਜੀ ਜਿਹਦੇ ਨਾਲ ਉਹ ਸੱਟਦੇ ਨੇ ਤੇ ਮੀਂਹ ਪੈਣਾ ਸ਼ੁਰੂ ਹੋ ਜਾਂਦਾ।
ਹੂੰ
ਇਸ ਵਾਰ ਕੁਝ ਜ਼ਿਆਦਾ ਸਿਸਟਮ ਵਿਗੜ ਗਿਆ ਕੁਦਰਤ ਦੇ ਨਾਲ ਤੇ ਇੰਨਾ ਇੰਨਾ ਮੀਂਹ ਪਿਆ ਕਿ ਉਹਨਾਂ ਦੇ ਮਾਲ ਤੱਕ ਕੀ ਸਾਰੀ ਡੈਜ਼ਰਟ ਸਫਾਰੀ, ਸਾਰੇ ਡੈਜ਼ਰਟ ਵੀ ਭਰ ਗਏ ਨੇ ਪਾਣੀ ਦੇ ਨਾਲ, ਰਨਵੇ ਵੀ ਭਰ ਗਏ ਨੇ ਫਲਾਈਟਾਂ ਦੇ ਵੀ, ਬੜੀਆਂ ਫਲਾਈਟਾਂ ਕੈਂਸਲ ਹੋਈਆਂ।
ਹੂੰ ਬਹੁਤ ਨੁਕਸਾਨ ਹੋਇਆ।
ਮੇਰੇ ਬੜੇ ਨੋਨ ਦੱਸ ਰਹੇ ਨੇ ਵੀ ਦੁਬਈ ਦੇ ਵਿੱਚ ਜਿਹੜੇ ਰਹਿੰਦੇ ਨੇ ਵੀ ਬਾਈ ਬਹੁਤ ਔਖਾ ਹੋਇਆ ਪਿਆ। ਸੋ ਇਸ ਕਰਕੇ ਦੁਬਈ ਦਾ ਹਲੇ ਪਲਾਨ ਨਾ ਬਣਾਓ। ਜੇ ਕਿਸੇ ਨੇ ਜਾਣਾ ਦੁਬਈ, ਰੁਕ ਕੇ ਜਾਇਓ। ਜੇ ਕੋਈ ਨਵੀਂ ਆਂਦੀ ਹੈ ਨਿਊਜ਼, ਮੈਂ ਤੁਹਾਨੂੰ ਦੱਸਾਂਗਾ। ਬਾਕੀ ਬਹੁਤ ਮਾੜਾ ਹੋਇਆ ਯਾਰ ਉੱਥੇ ਦੇ ਲੋਕਾਂ ਦੇ ਨਾਲ।
ਤੁਸੀਂ ਵੀ ਕੁਛ IBADAT KAUR ਆਪਣੀ ਟਿੱਪਣੀ ਦਿਓ, ਕੁਛ ਦੱਸੋ ਤੁਸੀਂ ਵੀ।
ਕਿ ਮੰਮੀ ਪਾਪਾ ਕੀ ਕਰਦੇ ਨੇ ਸਾਰੀ ਦਿਹਾੜੀ, ਮੈਨੂੰ ਕੀ ਖਿਡਾਉਂਦੇ ਨੇ ਕਿ ਨਹੀਂ ਖਿਡਾਉਂਦੇ?
ਮੈਂ ਨਹੀਂ ਦੱਸਦਾ ਮੰਮੀ ਖਿਡਾਉਂਦੇ ਨੇ ਕਿ ਨਹੀਂ ਖਿਡਾਉਂਦੇ।
ਦੱਸੋ।
ਮੈਨੂੰ ਬਸ ਪਾਪਾ ਖਿਡਾਉਂਦੇ ਨੇ, ਮੰਮਾ ਨਹੀਂ ਖਿਡਾਉਂਦੇ।
ਹਾਏ ਝੂਠ।
ਹੈ ਨਾ, ਪਾਪਾ ਖਿਡਾਉਂਦੇ ਨੇ ਨਾ, ਬਸ ਬਸ ਪਾਪਾ ਖਿਡਾਉਂਦੇ ਨੇ, ਮੰਮਾ ਨਹੀਂ ਖਿਡਾਉਂਦੇ। ਨਹੀਂ ਖਿਡਾਉਂਦੇ ਮੈਨੂੰ।
ਮੰਮਾ ਖਿਡਾਉਂਦੇ ਨੇ।
ਨਹੀਂ, ਨਹੀਂ ਖਿਡਾਉਂਦੇ ਮੰਮਾ, ਨਹੀਂ ਖਿਡਾਉਂਦੇ ਮੰਮਾ, ਬਸ ਪਾਪਾ ਖਿਡਾਉਂਦੇ ਨੇ।
IBADAT KAUR.
ਹੁਣ ਇਹਨੂੰ ਨੀਂਦ ਆ ਰਹੀ ਹੈ ਇਸ ਟਾਈਮ, ਇਹਨੂੰ ਨੀਂਦ ਆ ਰਹੀ ਹੈ, ਇਹਨੇ ਸੌਣਾ ਹੈ। ਸੌਣਾ ਮੇਰੇ ਬਾਬੂ ਨੇ, ਸੌਣਾ ਮੇਰੇ ਬਾਬੂ ਨੇ।
ਸੌਣ ਦਾ ਟਾਈਮ ਹੋਇਆ ਦਾ ਹੁਣ।
ਅੱਜ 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 ਸੌਣਾ ਤਾਂ ਅੱਜ
ਬਿਠਾਇਓ, ਵੇਖੀ ਕਿੰਨੀ ਖੁਸ਼ ਹੁੰਦੀ।
ਬਹਿਣਾ ਬਹਿ।
ਬਹਿ ਕੇ ਇੰਨੀ ਜ਼ਿਆਦਾ ਖੁਸ਼ ਹੁੰਦੀ ਨਾ ਕਿ ਮੈਨੂੰ ਲੈ ਕੇ ਬੈਠੀ ਰਹੋ, ਬੈਠੇ ਰਹੋ।
ਹਾਂ,
ਲੰਮੇ ਪੈ ਕੇ ਥੱਕ ਜਾਂਦੀ ਹੈ, ਬਹਿ ਕੇ ਖੁਸ਼ ਹੁੰਦੀ ਆ।
ਬੱਦਲ ਗਰਜ ਰਿਹਾ। ਮੈਂ ਮੌਸਮ ਨਾ ਥੋੜਾ ਜਿਹਾ ਨਾ ਦੇਖਣੇ 'ਚ ਸੋਹਣਾ ਹੋ ਗਿਆ, ਗਰਮੀ ਬਹੁਤ ਹੈ।
ਬਟ ਬਾਹਰ ਗਰਮੀ ਬਹੁਤ ਆ, ਪਰ ਇੰਨੇ ਹੋਰ ਜ਼ਿਆਦਾ ਗਰਮੀ ਕਰ ਦੇਣੀ ਕਿ ਕੱਲ ਵੀ ਬਹੁਤ ਜ਼ਿਆਦਾ ਗਰਮੀ ਸੀ ਤੇ ਅੱਜ ਵੀ। ਹੁਣ ਬਸ ਇੰਨਾ ਕੁ ਛਿੱਟਾਂ ਪੈਣੀਆਂ ਪੈ ਗਈਆਂ, ਹੁਣ ਧੁੱਪ ਚੜ ਗਈ ਤੇ ਇਹਨੇ ਹੋਰ ਜ਼ਿਆਦਾ ਗਰਮੀ ਕਰ ਦੇਣੀ ਹੁਣ, ਹਨਾ।
ਸਹੀ ਗੱਲ ਹੈ ਕਿਰਨ, ਕੀ ਕੀਤਾ ਜਾਏ।
ਤੇ ਨਾਲੇ ਨਾ ਮੈਂ ਇੱਕ ਕਮੈਂਟ ਰੀਡ ਕਰਦੀ ਹੁੰਨੀ ਆ, ਕਈਆਂ ਨੇ ਪੁੱਛਿਆ ਕਿ ਤੁਹਾਡਾ ਜਿਹੜਾ ਉਹ ਕੈਫੇ ਉਹ ਕਿੱਥੇ ਆ? ਸਾਡਾ ਕੈਫੇ ਕਈ ਰਾਜਪੁਰੇ ਦੇ ਨੇ ਜਿਨ੍ਹਾਂ ਨੇ ਕੁਐਸਚਨ ਕੀਤਾ ਸੀ ਇਸ ਚੀਜ਼ ਬਾਰੇ। ਰਾਜਪੁਰੇ ਤੋਂ ਜਿਹੜਾ ਕੌਲੀ ਪਿੰਡ ਆ ਨਾ, ਕੌਲੀ ਪਿੰਡ ਦੇ ਜਦੋਂ ਅਸੀਂ ਐਂਟਰ ਕਰਦੇ ਆ ਤੇ ਉਹ ਐਂਟਰੀ ਦੇ ਬਸ ਕਿੰਨੇ ਮੀਟਰ ਪਿੱਛੇ ਹੋਊਗਾ?
ਮਤਲਬ ਤੁਸੀਂ ਬਸ ਕੋਲੀ ਵੱਲ ਐਂਟਰ ਕਰ ਜਾਓ, ਰਸਤੇ ਦੇ ਵਿੱਚ ਹੀ ਆ ਜਾਏਗਾ, ਤੁਹਾਨੂੰ ਦਿਖ ਜਾਊਗਾ।
ਹਾਂ, ਰਸਤੇ 'ਚ ਹੀ ਆ ਜਾਊਗਾ। ਹਾਂ, ਮਤਲਬ ਕੌਲੀ ਪਿੰਡ 'ਚ ਜਦੋਂ ਤੁਸੀਂ ਐਂਟਰ ਕਰਦੇ ਹੋ ਤੇ ਐਂਟਰੀ ਤੇ ਹੀ ਬਿਲਕੁਲ ਆ ਜਾਂਦਾ ਵਿਲੇਜ ਕੈਫੇ।
ਹਾਂ, ਪਿੰਡ ਦੇ ਬਾਹਰ ਬਾਹਰ ਹੈ, ਪਿੰਡ ਦੀ ਐਂਟਰੀ ਤੋਂ ਪਹਿਲਾਂ ਹੀ ਹੈ ਵਿਲੇਜ ਕੈਫੇ।
ਬਾਹਰ ਪਹਿਲਾਂ ਪਹਿਲਾਂ ਹੀ ਵਿਲੇਜ ਕੈਫੇ, ਉੱਥੇ ਆਏ ਕੈਫੇ। ਜਿਹੜੇ ਵੀ ਰਾਜਪੁਰੇ ਨਾਲ ਤੁਸੀਂ ਪੁੱਛਿਆ ਸੀ, ਤੁਸੀਂ ਜਾ ਸਕਦੇ ਹੋ, ਹਨਾ। ਜਿਹੜੇ ਲਾਗੇ ਛਾਗੇ ਦੇ ਜੇ ਤੁਸੀਂ ਪੀਜ਼ਾ ਟਰਾਈ ਕਰਨਾ ਚਾਹੁੰਦੇ ਹੋ, ਜ਼ਰੂਰ ਟਰਾਈ ਕਰਿਓ। ਪੀਜ਼ਾ ਸੀਰੀਅਸਲੀ, ਇਹ ਨਹੀਂ ਕਹਿ ਰਹੇ ਕਿ ਸਾਡਾ ਵਾ ਤੇ ਅਸੀਂ ਮਸ਼ਹੂਰੀ ਕਰ ਰਹੇ ਆ, ਪਰ ਪੀਜ਼ਾ ਸੀਰੀਅਸਲੀ ਬਹੁਤ ਜ਼ਿਆਦਾ ਟੇਸਟੀ ਆ, ਬਹੁਤ ਜ਼ਿਆਦਾ, ਔਰ ਪ੍ਰਾਈਸ ਵੀ ਬਹੁਤ ਰੀਜ਼ਨੇਬਲ ਆ।
ਬਹੁਤ ਘੱਟ ਪ੍ਰਾਈਸ ਹੈ। ਮੈਂ ਵੀਰ ਜੀ ਨੂੰ ਕਿਹਾ ਸੀ ਵੈਸੇ,
ਹਾਂ, ਸ਼ਿੱਪੀ ਨੇ ਵੀਰ ਜੀ ਨੂੰ ਵੈਸੇ ਕਿਹਾ ਸੀ ਕਿ ਤੁਸੀਂ ਪ੍ਰਾਈਸ ਬਹੁਤ ਘੱਟ ਰੱਖਿਆ ਵਾ, ਬਟ ਵੀਰ ਜੀ ਕਹਿੰਦੇ ਨਹੀਂ, ਮੈਨੂੰ ਠੀਕ ਲੱਗਦਾ ਵਾ ਵੀ ਮੈਂ
ਕਿਉਂਕਿ ਆਪਣੇ ਇੱਥੇ ਮੋਹਾਲੀ ਰਾਜਪੁਰ ਆਪਾਂ ਦੇਖਦੇ ਹਾਂ ਬਹੁਤ ਜ਼ਿਆਦਾ ਪ੍ਰਾਈਸ ਹੈ ਪੀਜ਼ਾ ਦਾ,
ਡੋਮੀਨੋਜ਼ ਤੇ ਪੀਜ਼ਾ ਹਟ ਦਾ ਤਾਂ ਸਾਨੂੰ ਪਤਾ ਹੀ ਹੈ ਕਿ ਕਿੰਨੇ ਰੇਟ ਹੁੰਦੇ। ਬਾਕੀ ਜਿਹੜੇ ਛੋਟੇ ਛੋਟੀਆਂ ਦੁਕਾਨਾਂ ਹੁੰਦੀਆਂ ਨੇ ਪੀਜ਼ਿਆਂ ਵਾਲੀਆਂ, ਉਹਨਾਂ ਦੇ ਰੇਟ ਵੀ ਬਹੁਤ ਜ਼ਿਆਦਾ ਹੁੰਦੇ ਨੇ। ਕਟਾਣੀ ਦਾ ਵੀ ਬਹੁਤ ਜ਼ਿਆਦਾ ਵਾ, ਬਹੁਤ ਜ਼ਿਆਦਾ ਨਹੀਂ ਹੈ, ਡੋਮੀਨੋਜ਼ ਦੇ ਕੰਪੈਰੀਜ਼ਨ ਘੱਟ ਆ, ਬਟ ਜਿਹੜਾ ਵੀਰ ਜੀ ਨੇ ਰੇਟ ਰੱਖਿਆ ਉਹ ਤਾਂ ਮਤਲਬ ਉਹਨਾਂ ਤੋਂ।
ਬਹੁਤ ਹੀ ਘੱਟ ਹੈ। ਮਤਲਬ ਕਿ ਤੁਸੀਂ ਇਹ ਲਾ ਲਓ ਕਿ ਕੋਈ ਵੀ pizza, medium pizza, even paneer makhani pizza ਹੁੰਦਾ ਜਿਹੜਾ 200 ਰੁਪਏ ਤੋਂ ਵੱਧ ਨਹੀਂ ਹੈਗਾ।
ਹੂੰ।
ਕਮਾਲ ਹੈ। ਮੈਂ ਕਿਹਾ ਵੀਰ ਜੀ 200 ਰੁਪਏ ਦਾ ਕਿਹੜਾ ਪੀਜ਼ਾ ਮਿਲ ਜਾਂਦਾ, ਉਹ ਵੀ ਪਨੀਰ ਮੱਖਣੀ, ਇੱਥੇ ਤਾਂ ਮਾਰਗਰੇਟਾ ਨਹੀਂ ਮਿਲਦਾ ਸਿੰਪਲ, ਹਨਾ।
ਸਹੀ ਗੱਲ ਆ।
Cheese corn pizza, farm house pizza ਔਰ ਪਨੀਰ ਕਿਹੜਾ ਪਨੀਰ ਟਿੱਕਾ ਪੀਜ਼ਾ, ਹਰ ਤਰ੍ਹਾਂ ਦਾ ਪੀਜ਼ਾ ਬਹੁਤ ਵਧੀਆ।
ਹੂੰ
ਔਰ ਸਭ ਤੋਂ ਵੱਡੀ ਗੱਲ ਕੀ ਹੈ ਕਿ ਉਹ ਬਣਿਆ ਬਣਾਇਆ ਬੇਸ ਨਹੀਂ ਲੈ ਕੇ ਆਉਂਦੇ, ਘਰ ਬੇਸ ਬਣਾਉਂਦੇ ਨੇ, ਡੋ ਤਿਆਰ ਕਰਦੇ ਨੇ, ਬਹੁਤ ਵਧੀਆ।
ਹੂੰ। ਖੁਦ ਤਿਆਰ ਕਰਦੇ ਨੇ।
ਜੇ ਕੋਈ ਲੋਕਲ ਹੈਗਾ ਨੇੜੇ ਤੇੜੇ ਜਾ ਸਕਦੇ ਹੋ, ਟਰਾਈ ਕਰੋ, ਖਾਓ ਬਰਗਰ, ਪੀਜ਼ਾ, ਸੈਂਡਵਿਚ, ਬਹੁਤ ਕੁਝ ਹੈ। ਸ਼ੇਕਸ, ਮੈਨੂੰ ਦੇਖੋ ਸ਼ੇਕ ਤਾਂ ਸਾਰੇ ਵਧੀਆ ਨੇ, ਮੈਨੂੰ ਜਿਹੜਾ ਮੈਂਗੋ ਸ਼ੇਕ ਹੈ ਉਹ ਬਹੁਤ ਜ਼ਿਆਦਾ ਪਸੰਦ ਹੈ ਵੀਰੇ ਦਾ, ਉਹ ਕਿਉਂਕਿ ਮੈਂਗੋ ਮੈਨੂੰ ਪਸੰਦ ਹੈ।
ਫਿਰ ਕਿਸੇ ਨੇ ਕਮੈਂਟ ਕਰਨਾ ਕਿ ਤੁਸੀਂ ਇਬਾਦਤ ਨੂੰ ਦੁੱਧ ਨਹੀਂ ਦਿੰਦੇ, ਉਹ ਉਂਗਲਾਂ ਖਾਂਦੀ ਆ।
ਹੁਣੀ ਦੁੱਧ ਪੀਤੇ ਨੇ, 2 ਮਿੰਟ ਹੋਏ ਨੇ। ਆਹ ਵਲੋਗ ਬਣਾਉਣ ਤੋਂ ਪਹਿਲਾਂ ਦੁੱਧ ਪੀ ਕੇ ਹੀ ਰਿਲੈਕਸ ਹੋਈਏ। ਆਦਤ ਹੈ ਨਾ ਬਸ।
ਆਦਤ ਪੈ ਗਈ ਹੈ ਹੁਣ।
ਤੇ ਬਾਕੀ ਦੋਸਤੋ, ਵੀਜ਼ੇ ਦੀ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਜਰੂਰ ਲਿਓ। ਅਸੀਂ ਹੁਣ ਬਸ ਲਾਈਵ ਹੋਵਾਂਗੇ ਤਕਰੀਬਨ 7 ਵਜੇ ਦੇ ਕਰੀਬ। ਵਲੋਗ ਜਿਹੜਾ ਕੋਈ ਦੇਖ ਸਭ ਨਹੀਂ ਹੋਣਾ ਲਾਈਵ।
ਸਬਜ਼ੀ ਬਣਾਉਣੀ ਹੈ, ਲਾਈਵ ਨਹੀਂ ਹੋਣਾ। ਤੁਹਾਡੇ ਕੋਲੋਂ ਬਣਾਉਣੀ ਸਬਜ਼ੀ ਮੈਂ, ਤੁਹਾਨੂੰ ਪਤਾ ਮੇਰਾ ਹੱਥ।
ਉਹ ਸੱਚ ਹਾਂ, ਮੈਂ ਹੁਣ ਸਬਜ਼ੀਆਂ ਬਣਾਉਣੀਆਂ ਸਿੱਖਣੀਆਂ, ਰੋਟੀਆਂ ਬਣਾਉਣੀਆਂ ਸਿੱਖਣੀਆਂ ਨੇ, ਕਿਉਂਕਿ ਕਿਰਨ ਦਾ ਕਿਸੇ ਟਾਈਮ ਵੀ ਹੱਥ ਦਾ ਜੇ ਮੰਨ ਲਓ ਹੁਣ ਆਫਤ ਆ ਗਈ ਕਿਰਨ ਨੂੰ,
ਮਤਲਬ ਜੇ ਡਾਕਟਰ ਨੇ ਕਿਹਾ ਵੀ ਆਪਣੇ ਹੱਥ ਨੂੰ ਰੈਸਟ ਦੇਣੀ ਆ ਤਾਂ ਫਿਰ, ਕਿਉਂਕਿ ਕੰਮ ਨਹੀਂ ਹੁੰਦਾ ਨਾ ਮੇਰੇ ਕੋਲ, ਪ੍ਰੈਸ਼ਰ ਨਹੀਂ ਪੈਂਦਾ ਇਸ ਖਾਤਰ।
ਰੋਟੀ ਸਬਜ਼ੀ ਬਸ ਕਿਰਨ ਨੇ ਇਬਾਦਤ ਨੂੰ ਸਾਂਭ ਲੈਣਗੇ, ਰੋਟੀ ਪਾਣੀ ਮੈਂ ਆਪੇ ਕਰ ਲਾਂਗਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈ।
ਆਏ ਰੋਟੀ ਪਾਣੀ ਜਿਉਣਾ ਕਰੇਗਾ।
ਨੀ ਤੂੰ ਕੁੜੀ ਨੂੰ ਸੰਭਾਲ ਨਹੀਂ ਆਪੇ, ਰੋਟੀ ਪਾਣੀ ਮੈਂ ਕਰ ਲੂੰ।
ਇਬਾਦਤ, ਓਏ ਛੋਨੇ।
ਅਸੀਂ ਨਹੀਂ ਦੇਖਦੇ ਕਿਸੇ ਵੱਲ।
IBADAT KAUR ਦੀ ਪੁੱਛਦੇ ਹੋ ਕਿ ਕਿੰਨੇ ਮੰਥ ਦੀ ਹੋ ਗਈ? IBADAT KAUR ਦਾ 5th month ਚੱਲ ਰਿਹਾ ਹੈ।
5th month start ਹੈ ਇਹਦਾ।
ਹੈ ਇਬਾਦਤ, 5th month ਚੱਲ ਰਿਹਾ ਹੈ।
ਚਲੋ ਬਾਏ ਕਰ ਦੋ ਸਾਰਿਆਂ ਨੂੰ, ਪਾਪਾ ਨੇ ਹੁਣ ਸਬਜ਼ੀ ਬਣਾਉਣੀ ਸਿੱਖਣੀ ਹੈ। ਬਾਏ ਕਰੋ, ਬਾਏ ਸਾਰਿਆਂ ਨੂੰ, ਪਾਪਾ ਸਬਜ਼ੀ ਬਣਾਉਣਗੇ ਤੇ ਮੈਂ ਨੀਨੀ ਵੀ ਕਰਨੀ ਹੈ।
ਬਾਏ ਬਾਏ Bye bye.
Bye bye ਦੋਸਤੋ।
ਹਾਏ, ਆ ਵੀ ਕਿੰਨੀ ਖੁਸ਼ ਹੋ ਗਈ। ਸ਼ਬਦ ਬੜੇ ਆਰਾਮ ਨਾਲ, ਪਿਆਰ ਨਾਲ ਸੁਣਦੀ, ਇੰਨੀ ਖੁਸ਼ ਹੁੰਦੀ ਨਾ ਜਦੋਂ ਮੈਨੂੰ ਸ਼ਬਦ ਸੁਣਾਉਂਦੀ ਆ ਆਪਣੀ ਗੋਦੀ 'ਚ ਬਿਠਾ ਕੇ, ਕਿਉਂਕਿ ਬੱਚਿਆਂ ਨੂੰ ਨਾ ਇੱਕ ਸੰਗੀਤ, ਜਿਵੇਂ ਕਹਿੰਦੇ ਨਾ ਮਾਂ ਦੀਆਂ ਲੋਰੀਆਂ ਜਿਵੇਂ ਕਹਿੰਦੇ ਬੱਚਿਆਂ ਨੂੰ ਪਸੰਦ ਆਉਂਦੀਆਂ ਨੇ, ਉਹ ਗੱਲ ਸਹੀ ਗੱਲ ਆ ਕਿ ਇਹਨੂੰ ਜਿਵੇਂ ਮਤਲਬ ਕੁਝ ਸੁਣਾਓ ਨਾ, ਕੁਝ ਹੇਕ ਜਿਹਾ ਲਾ ਕੇ ਹਨਾ, ਰਾਗਾਂ ਜਿਹਾਂ ਦੇ ਨਾਲ।
ਇਹਦੇ ਰਾਈਮਸ ਹੁੰਦੀਆਂ ਨੇ ਨਾ। ਹਾਂ, ਰਾਈਮਸ ਇਹ ਕਹੋਗੇ, ਰਾਈਮ ਨੇ ਨਾ, ਸੰਗੀਤ ਹੈ, ਧੁਨ ਪਿਆਰੀ ਲੱਗਦੀ ਹੈ ਨਾ।
ਇਹਨਾਂ ਨੂੰ ਅੱਛੀ ਲੱਗਦੀ ਬੱਚਿਆਂ ਨੂੰ, ਸਹੀ ਗੱਲ ਆ। ਕਿੱਥੇ ਗਈਆਂ ਬਾਲਸ? ਕਿੱਥੇ ਗਈ ਡੀਜੇ ਵਾਲੀ ਬਾਲ? ਕਿੱਥੇ ਤੁਹਾਡੀ ਬਾਲ ਕਿੱਥੇ ਗਈ?
ਉਹ ਗੋਡੇ ਕੋਲ ਤੁਹਾਡੇ।
ਵੰਸ਼ ਪਤਾ ਕੀ ਕਰਦੇ, ਇਹਦੇ ਵਿੱਚ ਨਹੀਂ ਆਉਂਦਾ ਹੁੰਦਾ।
ਵੈਸੇ ਹੈਗਾ ਇਹਦੇ ਵਿੱਚ ਲੰਘਾਉਣ ਵਾਸਤੇ।
ਹਾਂ, ਬਟ ਆਪਾਂ ਚਲੋ ਸਿੱਧਾ ਹੀ ਕਰ ਦਈਦਾ, ਈਜ਼ੀ ਪੈ ਜਾਂਦਾ ਨਾ ਇਦਾਂ।
ਚਲੋ ਤੁਸੀਂ ਖੇਡੋ,
ਹਾਂ, ਨਹੀਂ
ਮੈਂ ਐਡੀਟਿੰਗ ਕਰ ਲਾਂ।
ਕਰ ਲਓ।
Bye bye.
Bye bye.